ਦੱਸ ਦਈਏ ਕਿ ਲਗਾਤਾਰ ਤੁਹਾਨੂੰ ਜਿਹੜੀਆਂ ਨਾ ਹਰ ਇੱਕ ਸਕੂਲ ਦੀ ਜਿਹੜੀ ਅਪਡੇਟ ਦਿੰਦੇ ਹੋਏ ਨਜ਼ਰ ਆ ਰਹੇ ਹਾਂ, ਜਿੱਥੇ ਕਿ ਹੁਣ ਤੁਹਾਨੂੰ ਅਸੀਂ ਦਤਿਆਲ ਵੀ ਜਿਹੜੇ ਪਹੁੰਚੇ ਸੀ, ਉੱਥੋਂ ਦੀਆਂ ਵੀ ਤਸਵੀਰਾਂ ਦਿਖਾਈਆਂ ਹੈਗੀਆਂ ਤੇ ਉੱਥੇ ਹੀ ਨਾਲ ਹੀ ਪ੍ਰਿੰਸੀਪਲ ਦੇ ਨਾਲ ਗੱਲਬਾਤ ਹੋਈ ਹੈ। ਤੇ ਇੱਥੇ ਕੋਲੀਆਂ ਸਕੂਲ ਦੇ ਜਿੱਥੇ ਵੱਖ-ਵੱਖ ਸੈਂਟਰ ਤੋਂ ਬੱਚੇ ਜਿਹੜੇ ਇੱਥੇ ਪਹੁੰਚੇ ਹਨ, ਉਹਨਾਂ ਜਿਹੜੇ ਬੱਚਿਆਂ ਦੇ ਪੇਪਰ ਜਿਹੜੇ ਬਹੁਤ ਹੀ ਵਧੀਆ ਢੰਗ ਦੇ ਨਾਲ ਕੀਤੇ ਜਾ ਰਹੇ ਹਨ। ਸੁਰੱਖਿਆ ਦੀ ਗੱਲ ਕਰੀਏ ਤਾਂ ਸੁਰੱਖਿਆ ਦੇ ਪ੍ਰਬੰਧ ਜਿਹੜੇ ਬਹੁਤ ਵਧੀਆ ਹੋਏ ਹਨ। ਉੱਥੇ ਹੀ ਪ੍ਰਿੰਸੀਪਲ ਜਿਹੜੇ ਇੱਥੋਂ ਦੇ ਨਵੀਨ ਹਨ, ਉਹਨਾਂ ਨਾਲ ਜਿਹੜੀ ਕੋਲੀਆਂ ਦੇ ਉਹਨਾਂ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਵੀ ਇਸ ਪੇਪਰਾਂ ਬਾਰੇ ਜਿਹੜੇ ਆ ਪੂਰੀ ਗੱਲਬਾਤ ਸਾਡੇ ਨਾਲ ਕੀਤੀ ਹੈ। ਉੱਥੇ ਹੀ ਦੱਸ ਦਈਏ ਕਿ ਜਿਹੜੇ ਕੋਲੀਆਂ ਤੋਂ ਤੇ ਦਤਿਆਲ ਤੋਂ ਪ੍ਰਿੰਸੀਪਲ ਸਨ, ਜੋ ਉਹਨਾਂ ਨਾਲ ਸਾਡੀ ਪੇਪਰਾਂ ਨੂੰ ਲੈ ਕੇ ਜਿਹੜੀ ਵਿਸ਼ੇਸ਼ ਗੱਲਬਾਤ ਹੋਈ ਹੈ, ਉਹ ਤੁਹਾਨੂੰ ਸੁਣਾਉਂਦੇ ਹਾਂ। ਤਦ ਤੱਕ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ PUNJAB JK NEWS।
ਹਾਂਜੀ, ਪਹਿਲਾਂ ਤਾਂ ਮੇਰੇ ਵੱਲੋਂ ਨਮਸਕਾਰ ਜੀ। ਤੇ ਅੱਜ ਦਤਿਆਲ ਫਿਰੋਜ਼ਾ ਸਕੂਲ ਵਿਖੇ ਪਲੱਸ 2 ਬੱਚਿਆਂ ਦਾ ਸੈਂਟਰ ਬਣਿਆ। ਇਸ ਸੈਂਟਰ ਦੇ ਵਿੱਚ 149 ਬੱਚੇ, 148 ਬੱਚੇ ਨਰੋਲ ਜੈਮਲ ਸਿੰਘ ਤੋਂ, ਇੱਕ ਬੱਚਾ ਸਾਡਾ ਆਪਣਾ ਜਿਹੜਾ ਬੀ ਕੋਰਟ ਦੇ ਵਿੱਚ ਹੈ, ਉਹ ਅਪੇਅਰ ਹੋਣ ਜਾ ਰਿਹਾ। ਔਰ ਸਰਕਾਰ ਅਤੇ ਡਿਪਾਰਟਮੈਂਟ ਦੀ ਹਦਾਇਤਾਂ ਅਨੁਸਾਰ ਜੋ ਵੀ ਉਹਨਾਂ ਨੇ ਸਾਨੂੰ ਇੰਸਟਰਕਸ਼ਨ ਦਿੱਤੀ ਹੈ, ਉਹਨਾਂ ਦੀ ਪੂਰੀ ਪਾਲਣਾ ਕਰਦੇ ਹੋਏ ਇੱਥੇ ਸਾਰੇ ਅਰੇਂਜਮੈਂਟ ਜਿਹੜੇ ਆ ਉਹ ਕੀਤੇ ਗਏ ਆ। ਔਰ ਮੈਂ ਆਸ਼ਵਾਸਨ ਦਿੰਦਾ ਕਿ ਇਸ ਸੈਂਟਰ ਦੇ ਵਿਖੇ ਕਿਸੇ ਵੀ ਕਿਸੇ ਕਿਸਮ ਦੀ ਅਣਗਹਿਲੀ ਜਿਹੜੀ ਆ ਉਹ ਨਹੀਂ ਵਰਤੀ ਜਾਵੇਗੀ। ਸਖਤੀ ਨਾਲ ਜਿਹੜਾ ਅਸੀਂ ਪੇਪਰ ਜਿਹੜਾ ਆ ਉਹ ਅਸੀਂ ਕੰਡਕਟ ਕਰਾਂਗੇ।
ਜਿਸ ਤਰ੍ਹਾਂ ਕਿ ਦੇਖਿਆ ਜਾ ਰਿਹਾ ਵੀ ਪੰਜਾਬ ਭਰ ਦੇ ਵਿੱਚ ਜਿਹੜੇ 12ਵੀਂ ਦੇ ਪੇਪਰ ਚੱਲ ਰਹੇ ਨੇ, ਕਿਸ ਤਰ੍ਹਾਂ ਦੀ ਜਿਹੜੀ ਤੁਹਾਡੇ ਵੱਲੋਂ ਜਿਹੜੀ ਇੱਥੇ ਪੈਰਵਾਈ ਹੋ ਰਹੀ?
ਨਮਸਕਾਰ ਜੀ, ਮੈਂ ਨਵੀਨ ਕੁਮਾਰ, ਹੈੱਡਮਾਸਟਰ, ਸਰਕਾਰੀ ਹਾਈ ਸਕੂਲ ਕੋਲੀਆਂ। ਇੱਥੇ ਐਜ਼ ਏ ਬਤੌਰ ਕੰਟਰੋਲਰ ਦਾ ਕੰਮ ਹੈ ਅਤੇ ਸਾਡੇ ਸਕੂਲੋਂ 12ਵੀਂ ਦੇ ਵਿੱਚ ਜਿਹੜੇ ਦਤਿਆਲ ਸਕੂਲ ਤੋਂ ਬੱਚੇ ਹੈਗੇ ਆ ਅਤੇ ਸਾਡੇ ਕੋਲ 10ਵੀਂ ਦਾ ਵੀ ਤਿੰਨ ਸਕੂਲ ਹੈਗੇ ਆ, ਇੱਕ ਬਸੌ ਬਾੜਮਾ ਵਿਸ਼ੇਸ਼ ਸਕੂਲ ਅਤੇ ਇੱਕ ਦਤਿਆਲ ਫਿਰੋਜ਼ਾ ਅਤੇ ਸੱਤ ਮਿਡਲ ਸਕੂਲ ਦੇ ਵਿੱਚ ਬੱਚੇ ਆ ਅਤੇ ਸਾਡੇ ਕੋਲ ਅਪੀਅਰ ਹੋ ਰਹੇ ਹੈਗੇ ਆ। ਸਰਕਾਰ ਦੀ ਬਹੁਤ ਵਧੀਆ ਤਿਆਰੀ ਹੈ ਜੀ। ਜਿਸ ਤਰ੍ਹਾਂ ਸਾਡੇ ਕੋਲ ਕੁਐਸਚਨ ਪੇਪਰ ਆਉਂਦੇ ਹੈਗੇ ਆ, ਪ੍ਰੋਪਰ ਬੈਂਕ ਵਿੱਚ ਹੁੰਦੇ ਆ ਅਤੇ ਉਹਨਾਂ ਦਾ ਜਿਸ ਤਰ੍ਹਾਂ ਪ੍ਰੋਪਰ ਔਨਲਾਈਨ ਸਾਰਾ ਸਿਸਟਮ ਹੈ। ਜਦੋਂ ਉੱਥੋਂ ਪੇਪਰ ਚੱਲਣਾ ਹੈਗਾ, ਉੱਥੋਂ ਪ੍ਰੋਪਰ ਸਕੈਨਿੰਗ ਹੋਣੀ ਹੈ, ਜਦੋਂ ਇੱਥੇ ਰਿਸੀਵ ਕਰਨਾ, ਸਾਰਾ ਸਕੈਨਿੰਗ ਹੋਣੀ ਹੈਗੀ ਹੈ। ਅਤੇ ਬਾਕੀ ਸਰਕਾਰ ਦੀ ਇੰਸਟਰਕਸ਼ਨ ਹੈਗੀਆਂ ਕਿ ਤੁਸੀਂ ਬਾਕੀ ਦੇਖਿਆ ਹੀ ਹੈ, ਬਾਹਰ ਤੁਹਾਨੂੰ ਕੋਈ ਨਜ਼ਰ ਨਹੀਂ ਆਇਆ ਹੋਣਾ ਕਿ ਪੰਜ ਜਾਂ ਪੰਜ ਤੋਂ ਵੱਧ ਬੰਦਾ ਜਿਹੜਾ ਹੈਗਾ 100 ਮੀਟਰ ਦੇ ਘੇਰੇ ਵਿੱਚ ਨਹੀਂ ਰਹਿ ਸਕਦਾ ਹੈਗਾ, ਆ ਸਕਦਾ ਹੈਗਾ।